ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ। ਤਾਂ ਬੇਟੇ, ਆਪਾਂ ਇਸ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਕੈਮੀਕਲ ਬੌਂਡਿੰਗ ਦੇ ਬਾਰੇ ਚ ਪੜ੍ਹਿਆ ਸੀ ਤੇ ਉਹਦੇ ਵਿੱਚ ਆਪਾਂ ਆਇਨਿਕ ਬੌਂਡ ਦੇ ਬਾਰੇ ਗੱਲ ਕੀਤੀ ਸੀ। ਤਾਂ ਮੈਨੂੰ ਪੂਰਾ ਯਕੀਨ ਹੈ ਕਿ ਤੁਸੀਂ ਉਹ ਆਇਨਿਕ ਬੌਂਡ ਨੂੰ ਚੰਗੀ ਤਰ੍ਹਾਂ ਸਮਝ ਕੇ ਉਹਦਾ ਕੰਮ ਕਰ ਲਿਆ ਹੋਊਗਾ। ਤੇ ਆਪਣਾ ਅਗਲਾ ਟੌਪਿਕ ਹੈਗਾ Covalent Bond. Covalent Bond ਵੀ ਬੇਟੇ ਐਟਮਸ ਨੂੰ ਬੈਲੈਂਸ ਕਰਨ ਵਾਸਤੇ ਹੀ ਬਣਦਾ ਹੈਗਾ, ਐਟਮਸ ਨੂੰ ਸਟੇਬਿਲਿਟੀ ਪ੍ਰਦਾਨ ਕਰਨ ਵਾਸਤੇ ਹੀ ਬਣਦਾ ਹੈ। ਜਿਵੇਂ ਆਪਾਂ ਨੂੰ ਪਤਾ ਵੀ ਹਾਈਡਰੋਜਨ ਆ ਜਿਹੜਾ, ਉਹਦੇ ਕੋਲ ਇੱਕ ਇਲੈਕਟ੍ਰੋਨ ਹੈ। ਇੱਕ ਹੋਰ ਹਾਈਡਰੋਜਨ ਹੋਵੇ ਤੇ ਇਲੈਕਟ੍ਰੋਨ ਇੱਕ ਉਹਦੇ ਕੋਲੇ ਆ। ਮੈਂ ਤੁਹਾਨੂੰ ਕੱਲ੍ਹ ਵੀ ਦੱਸੀ ਸੀ ਵੀ ਕਿਉਂਕਿ ਜਿਹੜਾ ਹੈਗਾ ਵਾ ਬੌਂਡ ਫਾਰਮੇਸ਼ਨ ਹੋਣੀ ਹੈ, ਕੰਪਾਊਂਡ ਬਣਨੇ ਨੇ, ਉਹ ਕਿਉਂ ਬਣਨੇ ਨੇ? ਕਿਉਂਕਿ ਬੇਟੇ ਉਹ ਚਾਹੁੰਦੇ ਨੇ ਕਿ ਸਾਡੇ ਕੋਲ ਨੋਬਲ ਗੈਸ ਕਨਫੀਗਰੇਸ਼ਨ ਐਕਵਾਇਰ ਹੋਵੇ। ਹਾਈਡਰੋਜਨ ਤੋਂ ਅਗਲੀ ਨੋਬਲ ਗੈਸ ਆਪਾਂ ਨੂੰ ਪਤਾ ਕਿਹੜੀ ਹੁੰਦੀ ਹੈ ਵੀ ਹੀਲੀਅਮ ਹੁੰਦੀ ਹੈ। ਹੀਲੀਅਮ ਕੋਲੇ ਦੋ ਇਲੈਕਟ੍ਰੋਨ ਹੁੰਦੇ ਨੇ ਤੇ ਇਸ ਕਰਕੇ ਇਹ ਵੀ ਚਾਹੁੰਦੇ ਨੇ ਵੀ ਸਾਡੇ ਕੋਲ ਵੀ ਜੇਕਰ ਦੋ ਦੋ ਇਲੈਕਟ੍ਰੋਨ ਆ ਜਾਂਦੇ ਆ ਤੇ ਅਸੀਂ ਵੀ ਸਟੇਬਲ ਹੋ ਜਾਵਾਂਗੇ। ਇਸ ਕਰਕੇ ਇਹ ਕੀ ਕਰਦੇ ਨੇ, ਆਪਸ ਦੇ ਵਿੱਚ ਇੱਕ ਇੱਕ ਇਲੈਕਟ੍ਰੋਨ ਸ਼ੇਅਰ ਕਰ ਲੈਂਦੇ ਨੇ। ਜਦੋਂ ਇੱਕ ਇਲੈਕਟ੍ਰੋਨ ਸ਼ੇਅਰ ਹੋ ਗਏ ਤੇ ਆਹ ਕਹਿੰਦਾ ਕਿਤੇ ਮੇਰਾ ਦੋ ਇਲੈਕਟ੍ਰੋਨ ਪੂਰੇ ਹੋ ਗਏ, ਆਹ ਵਾਲਾ ਕਹਿੰਦਾ ਕਿਤੇ ਮੇਰੇ ਦੋ ਇਲੈਕਟ੍ਰੋਨ ਪੂਰੇ ਹੋ ਗਏ। ਇਉਂ ਕਰਕੇ ਬੇਟੇ ਉਹਨਾਂ ਨੂੰ ਆਪਦੇ ਦੋਵਾਂ ਦੋਵਾਂ ਇਲੈਕਟ੍ਰੋਨਾਂ ਦੇ ਕਰਕੇ ਸਟੇਬਿਲਿਟੀ ਮਹਿਸੂਸ ਹੁੰਦੀ ਹੈ, ਇਸ ਕਰਕੇ ਉਹ ਬੌਂਡ ਫਾਰਮੇਸ਼ਨ ਬਣਾਉਂਦੇ ਨੇ। ਸਿਮੀਲਰਲੀ ਆਪਾਂ ਕਲੋਰੀਨ ਦੀ ਗੱਲ ਕਰੀਏ ਬੇਟੇ, ਤਾਂ ਕਲੋਰੀਨ ਦੇ ਆਪਾਂ ਨੂੰ ਪਤਾ ਇਲੈਕਟ੍ਰੋਨ ਜਿਹੜੇ ਵੇਲੈਂਸ ਸ਼ੈੱਲ ਦੇ ਵਿੱਚ ਕਿੰਨੇ ਹੁੰਦੇ ਨੇ ਬਈ? ਸੱਤ ਇਲੈਕਟ੍ਰੋਨ ਹੁੰਦੇ ਨੇ। ਦੂਸਰੀ ਕਲੋਰੀਨ ਲੈ ਲਈ ਤਾਂ ਉਹਦੇ ਵੀ ਵੇਲੈਂਸ ਸ਼ੈੱਲ ਦੇ ਵਿੱਚ ਕਿੰਨੇ ਇਲੈਕਟ੍ਰੋਨ ਹੁੰਦੇ ਨੇ ਬਈ? ਸੱਤ ਇਲੈਕਟ੍ਰੋਨ ਹੁੰਦੇ ਨੇ। ਤਾਂ ਦੋਨਾਂ ਨੂੰ ਇੱਕ ਇੱਕ ਇਲੈਕਟ੍ਰੋਨ ਦੀ ਲੋੜ ਹੈ, ਤਾਂ ਉਹ ਕੀ ਕਰਦੇ ਨੇ? ਇੱਕ ਇੱਕ ਇਲੈਕਟ੍ਰੋਨ ਸ਼ੇਅਰ ਕਰ ਲੈਂਦੇ ਨੇ। ਇਦਾਂ ਕਰਕੇ ਬੇਟੇ ਬੌਂਡ ਫਾਰਮੇਸ਼ਨ ਉਹਨਾਂ ਦੇ ਵਿੱਚ ਹੋ ਜਾਂਦੀ ਹੈਗੀ ਹੈ। ਠੀਕ ਹੈ। ਸਿਮੀਲਰਲੀ ਆਪਾਂ ਆਕਸੀਜਨ ਦੀ ਗੱਲ ਕਰੀਏ ਵੀ ਆਕਸੀਜਨ ਦੇ ਕੋਲੇ ਆਪਾਂ ਨੂੰ ਪਤਾ ਬੇਟੇ ਐਟੋਮਿਕ ਨੰਬਰ ਅੱਠ ਹੈ, ਤਾਂ ਉਹਦੇ ਵਿੱਚ ਵੇਲੈਂਸ ਸ਼ੈੱਲ ਦੇ ਵਿੱਚ ਕਿੰਨੇ ਇਲੈਕਟ੍ਰੋਨ ਹੁੰਦੇ ਨੇ ਬਈ? ਛੇ ਛੇ ਹੁੰਦੇ ਨੇ। ਤਾਂ ਦੋ ਇਲੈਕਟ੍ਰੋਨਾਂ ਦੀ ਘਾਟ ਹੈ, ਕਿਉਂਕਿ ਉਹਨੂੰ ਅੱਠ ਇਲੈਕਟ੍ਰੋਨ ਚਾਹੀਦੇ ਨੇ ਵੇਲੈਂਸ ਸ਼ੈੱਲ ਦੇ ਵਿੱਚ, ਤਾਂ ਕਰਕੇ ਉਹਦੀ ਸਟੇਬਿਲਿਟੀ ਬਣੂਗੀ। ਤਾਂ ਫਿਰ ਉਹ ਕੀ ਕਰਦੇ ਨੇ? ਇਹਨੂੰ ਵੀ ਦੋ ਇਲੈਕਟ੍ਰੋਨ ਚਾਹੀਦੇ ਆ, ਇਹਨੂੰ ਵੀ ਦੋ ਇਲੈਕਟ੍ਰੋਨ ਚਾਹੀਦੇ, ਤੇ ਆਪਸ ਦੇ ਵਿੱਚ ਇਲੈਕਟ੍ਰੋਨਾਂ ਨੂੰ ਸ਼ੇਅਰ ਕਰ ਲੈਂਦੇ ਨੇ, ਦੋ ਇਲੈਕਟ੍ਰੋਨਾਂ ਨੂੰ। ਤਾਂ ਹੁਣ ਤੁਸੀਂ ਦੇਖੋਗੇ ਇਹਦੇ ਛੇ ਤਾਂ ਪਹਿਲਾਂ ਹੀ ਸੀਗੇ, ਦੋ ਸ਼ੇਅਰ ਕਰਨ ਕਰਕੇ ਇਹਦੇ ਕਿੰਨੇ ਬਣ ਗਏ ਬਈ? ਅੱਠ ਬਣ ਗਏ। ਇਹਦੇ ਵੀ ਸ਼ੇਅਰ ਕਰਨ ਕਰਕੇ ਕਿੰਨੇ ਬਣ ਗਏ ਵੀ? ਅੱਠ ਇਲੈਕਟ੍ਰੋਨ ਬਣ ਗਏ। ਇਉਂ ਕਰਕੇ ਇਹਨਾਂ ਦੀ ਸਟੇਬਿਲਿਟੀ ਹੈ ਜਿਹੜੀ ਉਹ ਜ਼ਿਆਦਾ ਹੋ ਜਾਂਦੀ ਹੈ। ਠੀਕ ਹੈ, ਨੋਬਲ ਗੈਸ ਕਨਫੀਗਰੇਸ਼ਨ ਇਹ ਐਕਵਾਇਰ ਕਰ ਲੈਂਦੇ ਨੇ। ਸਿਮਿਲਰਲੀ ਆਪਾਂ ਨਾਈਟ੍ਰੋਜਨ ਦੀ ਗੱਲ ਕਰੀਏ ਬਈ, ਨਾਈਟ੍ਰੋਜਨ ਦੇ ਵਿੱਚ ਆਪਾਂ ਨੂੰ ਪਤਾ ਵੀ ਵੇਲੈਂਸ ਸ਼ੈੱਲ ਦੇ ਵਿੱਚ ਸੱਤ ਸੱਤ ਇਲੈਕਟ੍ਰੋਨ ਹੁੰਦੇ ਨੇ, ਤਾਂ ਤਿੰਨ ਤਿੰਨ ਇਲੈਕਟ੍ਰੋਨ ਇਲੈਕਟ੍ਰੋਨਾਂ ਦੀ ਜਿਹੜੀ ਹੈਗੀ ਹੈ, ਸੱਤ ਇਲੈਕਟ੍ਰੋਨ, ਸੱਤ ਐਟੋਮਿਕ ਨੰਬਰ ਹੈ ਇਹਦਾ, ਵੇਲੈਂਸ ਸ਼ੈੱਲ ਦੇ ਵਿੱਚ ਇਹਦੇ ਪੰਜ ਇਲੈਕਟ੍ਰੋਨ ਹੋਣਗੇ। ਦੋ ਇਲੈਕਟ੍ਰੋਨ ਤਾਂ ਜਿਹੜੇ ਪਹਿਲੇ ਸ਼ੈੱਲ 'ਚ ਆ ਜਾਣਗੇ, ਉਹ ਤਾਂ ਅਸੀਂ ਲੈਣੇ ਨਹੀਂਗੇ। ਆਹ ਪੰਜ ਇਲੈਕਟ੍ਰੋਨ ਅਸੀਂ ਵੇਲੈਂਸ ਸ਼ੈੱਲ ਦੇ ਵਿੱਚ ਦਿਖਾਏ ਲਿਵਿਸ ਸਟਰਕਚਰ ਦੇ ਨਾਲ। ਤਾਂ ਇਹ ਜਿਹੜੇ ਪੰਜ ਇਲੈਕਟ੍ਰੋਨ ਹੈ, ਇੱਥੋਂ ਸਾਨੂੰ ਪਤਾ ਲੱਗ ਰਿਹਾ ਕਿ ਉਹਦੇ ਅੱਠ ਹੋਣ ਵਾਸਤੇ ਤਿੰਨ ਇਲੈਕਟ੍ਰੋਨਾਂ ਦੀ ਲੋੜ ਹੈ। ਆਪਸ ਦੇ ਵਿੱਚ ਫਿਰ ਇਹ ਟ੍ਰਿਪਲ ਬੌਂਡ ਬਣਾ ਲੈਂਦੇ ਨੇ ਬੇਟੇ, ਮਤਲਬ ਕਿ ਤਿੰਨ ਤਿੰਨ ਇਲੈਕਟ੍ਰੋਨ ਸ਼ੇਅਰ ਕਰ ਲੈਂਦੇ ਨੇ। ਇਉਂ ਕਰਕੇ ਇਹਨਾਂ ਦੀ ਬੌਂਡ ਫਾਰਮੇਸ਼ਨ ਹੋ ਜਾਂਦੀ ਹੈ ਤੇ ਇਹ ਨੋਬਲ ਗੈਸ ਕਨਫੀਗਰੇਸ਼ਨ ਅਕਵਾਇਰ ਕਰ ਲੈਂਦੇ ਨੇ। ਔਰ ਅਗਲੀ ਗੱਲ ਹੈ, ਜ਼ਰੂਰੀ ਨਹੀਂ ਕਿ ਇਹਨਾਂ ਨੇ ਆਪਦੇ ਵਰਗੇ ਐਟਮਾਂ ਦੇ ਨਾਲ ਹੀ ਬੌਂਡ ਫਾਰਮੇਸ਼ਨ ਬਣਾਉਣੀ, ਆਪਦੇ ਵਰਗੇ ਇਲੈਕਟ੍ਰੋਨ ਹੀ ਸ਼ੇਅਰ ਕਰਨੇ ਨੇ। ਇਹ ਮਤਲਬ ਕਿ ਆਪਦੇ ਤੋਂ ਬਿਨਾਂ ਕਿਸੇ ਹੋਰ ਐਟਮ ਦੇ ਨਾਲ ਵੀ ਸ਼ੇਅਰ ਕਰ ਸਕਦੇ ਨੇ, ਜਿਵੇਂ ਆਪਾਂ ਨੂੰ ਕੋਲੇ ਇੱਕ ਹਾਈਡਰੋਜਨ ਹੋਵੇ ਤੇ ਇੱਕ Cl ਹੋਵੇ, ਠੀਕ ਹੈ ਜੀ। ਤਾਂ ਇਉਂ ਕਰਕੇ ਵੀ ਹਾਈਡਰੋਜਨ ਆ ਜਿਹੜਾ, ਉਹਨੂੰ ਇੱਕ ਇਲੈਕਟ੍ਰੋਨ ਚਾਹੀਦਾ ਹੈ, ਕਲੋਰੀਨ ਨੂੰ ਵੀ ਇੱਕ ਇਲੈਕਟ੍ਰੋਨ ਚਾਹੀਦਾ, ਤਾਂ ਉਹ ਇੱਕ ਇੱਕ ਇਲੈਕਟ੍ਰੋਨ ਸ਼ੇਅਰ ਕਰਕੇ ਆਪਣੇ ਕੋਲੇ H C L ਵਰਗਾ ਕੰਪਾਊਂਡ ਬਣਾ ਲੈਂਦੇ ਨੇ। ਹੁਣ ਕਲੋਰੀਨ ਦੇ ਆਪਾਂ ਨੂੰ ਪਤਾ ਅੱਠ ਪੂਰੇ ਹੋ ਗਏ, ਹਾਈਡਰੋਜਨ ਦੇ ਆਪਾਂ ਨੂੰ ਪਤਾ ਬੇਟੇ ਦੋ ਇਲੈਕਟ੍ਰੋਨ ਪੂਰੇ ਹੋ ਗਏ। ਇਉਂ ਕਰਕੇ ਆਪਣੇ ਕੋਲੇ ਕੋਵਾਲੈਂਟ ਬੌਂਡ ਸਾਰੇ ਬਣਦੇ ਨੇ। ਔਰ ਕੋਵਾਲੈਂਟ ਬੌਂਡ ਬੇਟੇ ਉੱਥੇ ਹੀ ਬਣਦਾ ਹੈ ਜਿੱਥੇ ਇਲੈਕਟ੍ਰੋ ਜਿਹਨਾਂ ਦੀ ਇਲੈਕਟ੍ਰੋਨੈਗੇਟਿਵਿਟੀ ਹੈ, ਇਲੈਕਟ੍ਰੋਨੈਗੇਟਿਵਿਟੀ ਦਾ ਬਹੁਤਾ ਜ਼ਿਆਦਾ ਫਰਕ ਨਾ ਹੋਵੇ। ਜੇਕਰ ਇਲੈਕਟ੍ਰੋਨੈਗੇਟਿਵਿਟੀ ਦਾ ਇੱਕ ਐਟਮ ਦੀ ਇਲੈਕਟ੍ਰੋਨੈਗੇਟਿਵਿਟੀ ਦੂਸਰੇ ਦੇ ਨਾਲੋਂ ਬਹੁਤ ਹੀ ਜ਼ਿਆਦਾ ਹੈ ਜਾਂ ਇੱਕ ਇਲੈਕਟ੍ਰੋਨੈਗੇਟਿਵਿਟੀ ਇੱਕ ਐਟਮ ਦੀ ਜਿਹੜੀ ਦੂਸਰੇ ਦੇ ਨਾਲੋਂ ਬਹੁਤ ਹੀ ਘੱਟ ਹੈ, ਉੱਥੇ ਕੋਵਾਲੈਂਟ ਬੌਂਡ ਨਹੀਂ ਬਣਦਾ, ਉੱਥੇ ਬਈ ਆਪਣੇ ਕੋਲੇ ਆਇਨਿਕ ਬੌਂਡ ਬਣਨਾ ਹੈ। ਕੋਵਾਲੈਂਟ ਬੌਂਡ ਬਣਨ ਵਾਸਤੇ ਜ਼ਰੂਰੀ ਸ਼ਰਤ ਹੈ ਕਿ ਉਹਨਾਂ ਦੀ ਜਿਹੜੀ ਹੈਗੀ ਇਲੈਕਟ੍ਰੋਨੈਗੇਟਿਵਿਟੀ ਦਾ ਫਰਕ ਬਹੁਤਾ ਜ਼ਿਆਦਾ ਨਾ ਹੋਵੇ, ਥੋੜ੍ਹਾ ਬਹੁਤਾ ਫਰਕ ਚੱਲ ਜਾਂਦਾ ਹੈਗਾ, ਠੀਕ ਹੈ। ਅਗਲੀ ਗੱਲ ਹੈ, ਉਹਨਾਂ ਦੀ ਲਿਵਿਸ ਸਟਰਕਚਰ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਉਹਨਾਂ ਨੇ ਆਪਸ ਦੇ ਵਿੱਚ ਸਿੰਗਲ ਬੌਂਡ ਬਣਾਉਣਾ ਹੈ ਜਾਂ ਡਬਲ ਬੌਂਡ ਬਣਾਉਣਾ ਹੈ ਜਾਂ ਟ੍ਰਿਪਲ ਬੌਂਡ ਬਣਾਉਣਾ ਹੈ। ਉਹ ਡਿਪੈਂਡ ਕਰਦਾ ਬੇਟੇ ਉਹਨਾਂ ਨੂੰ ਕਿੰਨੇ ਇਲੈਕਟ੍ਰੋਨਾਂ ਦੀ ਘਾਟ ਸੀਗੀ, ਉਹਦੇ ਅਕੋਰਡਿੰਗ ਉਹ ਬਣਾ ਲੈਂਦੇ ਨੇ, ਠੀਕ ਹੈ ਜੀ। ਹੁਣ ਆਪਾਂ ਓਜ਼ੋਨ ਦੀ ਗੱਲ ਕਰੀਏ। ਓਜ਼ੋਨ ਦਾ ਫਾਰਮੂਲਾ ਹੁੰਦਾ O three, ਠੀਕ ਹੈ ਜੀ। ਹੁਣ O three ਦੇ ਵਿੱਚ ਬੇਟੇ ਕੀ ਆਉਂਦਾ ਹੈ? ਤਿੰਨ ਆਕਸੀਜਨਾਂ ਨੇ, ਠੀਕ ਹੈ। ਤਿੰਨੇ ਆਕਸੀਜਨਾਂ ਕੀ ਕਰਦੀਆਂ ਵੀ ਇਦਾਂ ਕਰਕੇ ਛੇ ਛੇ ਉਹਨਾਂ ਦੇ ਵੈਲੈਂਸ ਸ਼ੈਲ 'ਚ ਇਲੈਕਟ੍ਰੋਨ ਹੁੰਦੇ ਨੇ, ਇਹਨੇ ਦੋ ਸ਼ੇਅਰ ਕਰ ਲਈ, ਠੀਕ ਹੈ। ਤਾਂ ਹੁਣ ਜਦੋਂ ਦੋ ਦੋ ਸ਼ੇਅਰ ਹੋ ਗਏ ਆਪਸ ਦੇ ਵਿੱਚ, ਇਹਦੇ ਅੱਠ ਪੂਰੇ ਹੋ ਗਏ ਬੇਟੇ ਤੇ ਇਹਦੇ ਵੀ ਅੱਠ ਪੂਰੇ ਹੋ ਗਏ, ਇਹਦੇ ਹਜੇ ਛੇ ਹੀ ਹੈ। ਹੁਣ ਜੇ ਤੁਸੀਂ ਇਹਦੇ ਨਾਲ ਵੀ ਦੋ ਸ਼ੇਅਰ ਕਰਵਾ ਦੋਗੇ ਤਾਂ ਇਹਦੇ ਨਾਲ ਦੋ ਸ਼ੇਅਰ ਕਰਵਾਉਣ ਤੋਂ ਮਗਰੋਂ ਇਹਦੇ ਤਾਂ ਅੱਠ ਪੂਰੇ ਹੋ ਜਾਣਗੇ, ਪਰ ਇਹਦੇ ਜਿਹੜੇ ਅੱਠਾਂ ਦੇ ਨਾਲੋਂ ਵੱਧ ਜਾਣੇ ਨੇ, ਇਹਦੇ ਦਸ ਇਲੈਕਟ੍ਰੋਨ ਬਣ ਜਾਣੇ ਨੇ, ਕਿਉਂਕਿ ਕਿੰਨੇ ਬਣ ਗਏ ਪਹਿਲਾਂ ਹੀ? ਦੋ, ਚਾਰ, ਛੇ, ਤੇ ਆਹ ਵੀ ਹੁਣ ਸ਼ੇਅਰ ਕਰਕੇ ਇਹ ਵੀ ਹੁਣ ਉਹਦੇ ਹੀ ਬਣ ਗਏ ਨਾ ਇੱਕ ਹਿਸਾਬ ਦੇ ਨਾਲ। ਛੇ ਤੇ ਦੋ ਅੱਠ ਤਾਂ ਪੂਰੇ ਹੋ ਗਏ। ਜੇ ਆਹ ਵੀ ਆਪਾਂ ਦੋ ਹੋਰ ਸ਼ੇਅਰ ਕਰਤੇ ਤਾਂ ਫਿਰ ਬੇਟੇ ਕੀ ਹੋ ਜਾਣਾ ਵਾ? ਉਹਨੇ ਅੱਠਾਂ ਦੀ ਬਜਾਏ ਉਹਦੇ ਕਿੰਨੇ ਬੇਟੇ ਦਸ ਇਲੈਕਟ੍ਰੋਨ ਸ਼ੋਅ ਹੋਣ ਲੱਗ ਜਾਣੇ ਨੇ। ਇਸ ਕਰਕੇ ਇੱਥੇ ਡਬਲ ਬੌਂਡ ਨਹੀਂ ਸ਼ੇਅਰ ਹੁੰਦਾ। ਇੱਥੇ ਕੀ ਹੈ ਬੇਟੇ? ਆਹ ਜਿਹੜੇ ਦੋਨੇ ਦੇ ਦੋਨੇ ਇਲੈਕਟ੍ਰੋਨ ਹੈ, ਇਹਨਾਂ ਦੋਨੇ ਇਲੈਕਟ੍ਰੋਨਾਂ ਨੇ ਵਰਤ ਕੇ ਇੱਕ ਕੋਆਰਡੀਨੇਸ਼ਨ ਬੌਂਡ ਬਣਾ ਲੈਣਾ। ਇਹਦੇ ਇਹਦਾ ਕੋਈ ਇਲੈਕਟ੍ਰੋਨ ਨਹੀਂ ਯੂਜ਼ ਹੋਇਆ, ਕਿਉਂਕਿ ਆਪਾਂ ਨੂੰ ਪਤਾ ਬੌਂਡ ਤਾਂ ਦੋ ਇਲੈਕਟ੍ਰੋਨਾਂ ਦਾ ਹੀ ਬਣਨਾ ਹੈ, ਠੀਕ ਹੈ। ਚਾਹੇ ਉਹ ਦੋ ਇਲੈਕਟ੍ਰੋਨ ਸ਼ੇਅਰ ਕੀਤੇ ਹੋਣ, ਚਾਹੇ ਉਹ ਇੱਕ ਐਟਮ ਦੇ ਹੁੰਦੇ, ਜਿਵੇਂ ਵੀ ਹੁੰਦਾ, ਬੌਂਡ ਤਾਂ ਦੋ ਇਲੈਕਟ੍ਰੋਨਾਂ ਦਾ ਬਣਨਾ ਸੀ। ਹੁਣ ਇਹਦੇ ਕੋਲੇ ਆਪਾਂ ਨੂੰ ਪਤਾ ਵੀ ਦੋ ਇਲੈਕਟ੍ਰੋਨ ਪਏ ਸੀਗੇ, ਮੌਜੂਦ ਸੀਗੇ, ਇਹਦੇ ਕੋਲੇ ਬੇਟੇ ਛੇ ਇਲੈਕਟ੍ਰੋਨ ਸੀਗੇ, ਤਾਂ ਉਹ ਕੀ ਕਰਦਾ ਹੈ? ਆਪਦੇ ਦੋਨੇ ਇਲੈਕਟ੍ਰੋਨ ਵਰਤ ਕੇ ਇਦਾਂ ਕਰਕੇ ਇੱਕ ਬੌਂਡ ਬਣਾ ਲੈਂਦਾ, ਜਿਹਦਾ ਨਾਮ ਹੈ ਬੇਟੇ ਕੋਆਰਡੀਨੇਸ਼ਨ ਬੌਂਡ। ਇਹ ਆਪਾਂ ਅੱਗੇ ਕਰਨਾ ਹੈਗਾ ਵੈਸੇ।
ਇਹ ਸਪੈਸ਼ਲ ਇੱਕ ਟੌਪਿਕ ਆਊਗਾ, ਠੀਕ ਹੈ। ਜੇਕਰ ਤੁਹਾਨੂੰ ਕੋਈ ਗੱਲ ਨਹੀਂ ਇੱਥੇ ਪਤਾ ਲੱਗਦਾ ਤਾਂ ਵਧੀਆ ਗੱਲ ਹੈਗੀ ਆ। ਇਹਦਾ ਨਾਂ ਕੋਆਰਡੀਨੇਸ਼ਨ ਬੌਂਡ ਆ, ਜਾਂ ਇਹਨੂੰ ਆਪਾਂ ਡੇਟਿਵ ਬੌਂਡ ਵੀ ਕਹਿ ਦਿੰਦੇ ਆ, ਇਹਨੂੰ ਕੋਆਰਡੀਨੇਸ਼ਨ ਕੋਵੈਲੈਂਟ ਬੌਂਡ ਵੀ ਕਹਿ ਦਿੰਦੇ ਆ, ਇਹਨੂੰ ਡੋਨਰ ਐਕਸੈਪਟਰ ਬੌਂਡ ਵੀ ਕਹਿ ਦਿੰਦੇ ਆ। ਡੋਨਰ ਐਕਸੈਪਟਰ ਬੌਂਡ ਕਿਉਂ ਕਹਿੰਦੇ ਨੇ ਬਈ? ਕਿਉਂਕਿ ਇਸ ਆਕਸੀਜਨ ਨੇ ਆਪਦੇ ਦੋਨੇ ਇਲੈਕਟ੍ਰੋਨ ਡੋਨੇਟ ਕੀਤੇ ਨੇ ਔਰ ਇਸ ਨੇ ਦੋਨੇ ਇਲੈਕਟ੍ਰੋਨ ਐਕਸੈਪਟ ਕੀਤੇ ਨੇ, ਇਸ ਕਰਕੇ ਇਹਨੂੰ ਡੋਨਰ ਐਕਸੈਪਟਰ ਬੌਂਡ ਵੀ ਕਿਹਾ ਜਾਂਦਾ ਹੈਗਾ, ਠੀਕ ਹੈ ਜੀ। ਇਦਾਂ ਕਰਕੇ ਵੀ ਆਪਣੇ ਕੋਲੇ ਬੌਂਡ ਫਾਰਮੇਸ਼ਨ ਬੇਟੇ ਹੁੰਦੀ ਹੈਗੀ ਹੈ। ਤਾਂ ਇਸ ਤੋਂ ਅੱਗੇ ਆਪਾਂ ਜਿਹੜੀਆਂ ਹੈਗੀਆਂ ਸਟਰਕਚਰਾਂ ਇਸ ਤਰ੍ਹਾਂ ਬਣਾਉਣੀਆਂ ਸਿੱਖਣੀਆਂ। ਹੋਰ ਕਾਫੀ ਸਾਰੇ ਤੁਹਾਨੂੰ ਜਿਹੜੇ ਹੈਗੇ ਆ ਇਹਦੇ 'ਚ ਦਿੱਤੇ ਹੋਏ ਨੇ ਮੋਲੀਕੂਲਸ ਬਣਾ ਬਣਾ ਕੇ, ਠੀਕ ਹੈ, ਬੁੱਕ ਦੇ ਵਿੱਚ। ਉੱਥੋਂ ਤੁਸੀਂ ਦੇਖਣਾ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਮੋਲੀਕੂਲ ਬਣਾਏ ਨੇ। ਤਾਂ ਵੱਖਰੇ ਵੱਖਰੇ ਮੋਲੀਕੂਲਸ ਦੀਆਂ ਤੁਸੀਂ ਸਟਰਕਚਰਾਂ ਇੱਦਾਂ ਬਣਾ ਕੇ ਦੇਖਣੀਆਂ ਨੇ। ਘੱਟੋ ਘੱਟ ਤੁਸੀਂ ਹੁਣ ਪੰਜ ਪੰਜ ਜਾਂ ਦਸ ਦਸ ਸਟਰਕਚਰਾਂ ਬਣਾ ਕੇ ਆਪ ਦੇਖੋ ਔਰ ਕੰਪਲੈਕਸ ਮੋਲੀਕੂਲਸ ਨੇ, ਜਿਵੇਂ ਓਜ਼ੋਨ ਹੋ ਗਿਆ, ਇਸ ਤਰ੍ਹਾਂ ਦੇ ਮੋਲੀਕੂਲ ਦੀਆਂ ਸਟਰਕਚਰਾਂ ਬਣਾਓ ਤਾਂ ਕਿ ਬੇਟੇ ਤੁਹਾਨੂੰ ਬੌਂਡ ਫਾਰਮੇਸ਼ਨ ਦਾ ਚੰਗੀ ਤਰ੍ਹਾਂ ਪਤਾ ਲੱਗ ਜੇ। ਜੇਕਰ ਸਾਨੂੰ ਬੌਂਡ ਫਾਰਮੇਸ਼ਨ ਦਾ ਪਤਾ ਲੱਗ ਜਾਂਦਾ ਹੈ, ਫਿਰ ਅਸੀਂ ਅਗਲਾ ਟੌਪਿਕ ਜਿਹੜਾ ਬੜੇ ਸੌਖੀ ਤਰ੍ਹਾਂ ਕਰ ਲਾਂਗੇ। ਅਗਲਾ ਟੌਪਿਕ ਆਪਣਾ ਜਿਹੜਾ ਹੈਗਾ ਫਾਰਮਲ ਚਾਰਜ ਦਾ, ਉਹ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਸਿਖਾਵਾਂਗੇ ਵੀ। ਤਦ ਤੱਕ ਲਈ ਬੇਟੇ ਤੁਸੀਂ ਇਹਨੂੰ ਜਿੰਨੇ ਵੀ ਸਟਰਕਚਰਾਂ ਹੈਗੀਆਂ ਉਹਨਾਂ ਨੂੰ ਬਣਾ ਕੇ ਦੇਖੋ। ਅਗਰ ਕਿਸੇ ਸਟਰਕਚਰ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਤਾਂ ਉਹ ਫਿਰ ਮੈਂ ਤੁਹਾਨੂੰ ਸੋਲਵ ਕਰਕੇ ਭੇਜ ਦੂੰਗਾ। ਬੜੀ ਮਿਹਰਬਾਨੀ, ਸ਼ੁਕਰੀਆ ਜੀ।